ਅਹਿਮਦਿਆ ਮੁਸਲਮ ਜਮਾਤ ਦੇ ਹੈੱਡਕੁਆਰਟਰ ਕਾਦਿਆ ਵਿਖੇ ਈਦ-ਉਲ-ਫਿੱਤਰ ਮਨਾਇਆ ਗਿਆ। ਰਾਜਨੀਤਿਕ ਲੋਕਾਂ ਨੇ ਕੀਤੀ ਸ਼ਿਰਕਤ। ਅੱਜ ਜਿੱਥੇ ਪੂਰੇ ਭਾਰਤ ਵਿੱਚ ਈਦ ਦਾ ਤਿਹਾੜ ਮਨਾਇਆ ਜਾ ਰਿਹਾ ਹੈ, ਉੱਥੇ ਅੱਜ ਮੁਸਲਮ ਜਮਾਤ ਅਹਿਮਦਿਆ ਦੇ ਹੈੱਡਕੁਆਰਟਰ ਕਾਦਿਆ ਵਿਖੇ ਈਦ ਦਾ ਤਿਹਾੜ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਈਦ ਦੀ ਨਮਾਜ਼ ਹਾਫਿਜ਼ ਮੁਖਦਮ ਸ਼ਰੀਫ ਨੇ ਅਦਾ ਕਰਵਾਈ ਅਤੇ ਨਮਾਜ਼ ਤੋਂ ਬਾਅਦ ਵਿਸ਼ਵ ਸ਼ਾਂਤੀ ਲਈ ਅਰਦਾਸ ਕੀਤੀ ਗਈ। ਇਸ ਮੌਕੇ ਲੋਕਾਂ ਨੇ ਇੱਕ ਦੂਜੇ ਨੂੰ ਈਦ ਦੀ ਵਧਾਈ ਦਿੱਤੀ। ਮਾਦ ਅਦਾ ਕਰਨ ਉਪਰੰਤ ਈਦ ਦਾ ਖੁਤਬਾ ਦਿੱਨਾ ਉਹਨਾਂ ਇਸ ਲਈ ਵਿਆਮਨ ਅਤੇ ਚਾਨਣਾ ਹੁੰਦਾ ਆਖਿਆ ਸੀ ਕਿ ਮਹੀਨੇ ਰੋਜ਼ੇ ਰੱਖਣ ਨਾਲ ਆਤਮਾ ਪਵਿੱਤਰ ਹੋ ਜਾਂਦੀ ਹੈ ਅਤੇ ਰੋਜ਼ੇ ਰੱਖਣ ਨਾਲ ਗਰੀਬਾਂ ਅਤੇ ਭੁੱਖਿਆਂ ਦੀ ਤਕਲੀਫ ਦਾ ਅਹਿਸਾਸ ਹੁੰਦਾ ਹੈ। ਉਹਨੇ ਕਿਹਾ ਕਿ ਹਰੇਕ ਮੁਸਲਮਾਨ ਦਾ ਫਰਜ਼ ਬੰਦਾ ਹੈ ਕਿ ਉਹ ਗਰੀਬਾਂ ਤੇ ਭੁੱਖਿਆਂ ਦੀ ਮਦਦ ਲਈ ਅੱਗੇ ਆਵੇ। ਅਤੇ ਆਪ ਨੇ ਸਮਾਈ ਦਾ ਇੱਕ ਤਿਸਾ ਲੋੜਵੰਦ ਲੋਕਾਂ ਅਲਿੰਕੀ ਇਸ ਮੌਕੇ ਉਹਨਾਂ ਕਿਹਾ ਕਿ ਅਗਰ ਸੁੱਖ ਅਤੇ ਖੁਸ਼ੀਆਂ ਚਾਹੀਆਂ ਹਨ ਤਾਂ ਸਾਨੂੰ ਪਰਮਾਤਮਾ ਦੇ ਹੁਕਮੇ ਹੋਏ ਰਾਹ ਤੇ ਚੱਲਣਾ ਪਵੇਗਾ ਨਾਲ ਹੀ ਉਹਨਾਂ ਕਹਿ ਆ ਕਿ ਜਦੋਂ ਨੂਨੀ ਅਕਲ ਦੇ ਨਾਲ ਸਾਰੇ ਮਸਲੇ ਹੱਲ ਕਰਨੇ ਚਾਹੀਦੇ ਹਨ ਨਹੀਂ ਤਾਂ ਦੁਨੀਆ ਐਟਮੀ ਦੌਰ ਵਾਲੀ ਜਾਵੇਗੀ 30 ਦਿਨ ਨਮਾਜ਼ ਅਦਾ ਕਰਨ ਲਈ ਵਕ ਵਕ ਇਲਾਕੇ ਕਰੋ ਵੀ ਪਈਚਾਰੇ ਦੇ ਲੋਕ ਘਰਦਿਆਂ ਕੁੰਟੇ ਮਹਿਲਾਵਾਂ ਤੇ ਬੱਚਿਆਂ ਨੇ ਵੀ ਵੱਡੀ ਗਿਣਤੀ ਚ ਨਮਾਜ਼ ਚ ਸ਼ਿਰਕਤ ਕੀਤੀ سب نے ایک دو مل کے عید کی مبارکباد دیتے ہر راجنیتکام یہ سب سے پہلے السلام علیکم و رحمت اللہ وبرکاتہ تمام دیش واسیوں کو خدا کی طرف سے سلامتی پہنچے ہندوستان ایک تمام مذاہب کا گلدستہ ہے ہر مذہب کے اپنے اپنے مذہبی تہوار ہوتے ہیں اور خوشیاں امام منائی جاتی ہیں ایک دوسرے میں بانٹی جاتی ہیں اسی طرح اسلام میں دو بڑے تہوار ہیں ایک عید الفطر اور ایک عید الاضحیٰ عید الفطر رمضان کے روزوں کے بعد آتی ہے اور روزے جو ہیں جو برت ہیں وہ دوسرے مذاہب میں بھی رکھے جاتے ہیں الگ ان کی صورت ہوتی ہے لیکن بہرحال اسلام میں یہ ہے کہ انتیس یا تیس دن پورا مہینہ روزہ رکھنا ہے صبح سے شام تک بھوکا پیاسا رہنا ہے اور خدا کی عبادت کرنا ہے حضرت محمد مصطفیٰ صلی اللہ علیہ وسلم نے فرمایا ہے کہ اگر ایک انسان بھوکا پیاسا رہے لیکن لڑائی جھگڑا نہ چھوڑے گالی گلوچ نہ چھوڑے لوگوں کے حقوق غصب کرے تو پھر اس کے بھوکا پیاسا رہنے کا کوئی فائدہ نہیں تو اس لیے یہ عید جہاں خدا تعالیٰ کی عبادت کرنے خدا تعالیٰ کا قرب حاصل کرنے کی تحریک کرتی ہے وہاں مخلوق خدا کی ہمدردی کا بھی سبق دیتی ہے یہی عید الفطر کا پیغام ہے آ کے بہت خوشی ملتی ہے ਅਵਤਰ ਤਿਹਾਰ ਤੇ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾ ਤੇ ਢੇਰ ਸਾਰੀਆਂ ਸ਼ੁਭ ਕਾਮਨਾਵਾਂ ਅੱਜ ਇੰਨਾ ਲੰਬਾ ਸਮਾਂ ਰੋਜ਼ੇ ਰੱਖ ਕੇ ਉਸ ਅੱਲਾਹ ਨੂੰ ਉਹਨਾਂ ਦੀ ਸਤਿਤੀ ਉਹਨਾਂ ਦੀ ਉਪਾਸਨਾ ਔਰ ਉਹਨਾਂ ਤੋਂ ਮੰਗੀ ਸੀ ਕਿ ਸਾਰਿਆਂ ਨੂੰ ਤਾਕਤ ਦੇਵੇ ਔਰ ਜਿਹੜੀ ਪ੍ਰਸਾ ਉਹਨਾਂ ਨੇ ਚੈਰਿਟੀ ਵੀ ਸ਼ੁਰੂ ਕੀਤੀ ਸੀਗੀ ਇਸ ਦੇ ਵਿੱਚ ਉਹਨੂੰ ਹਰ ਇੱਕ ਅਪਣਾ ਕੇ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾਵੇ ਅੱਜ ਇਹ ਜਮਾਤ ਵੀ ਮੈਂ ਸਮਝਦਾ ਇਲਾਕੇ ਲਈ ਫਖਰ ਵਾਲੀ ਗੱਲ ਹੈ ਕਿ ਹਰ ਦਰਮ ਹਰ ਖੋਮ ਹਰ ਸੋਚ ਨੂੰ ਆਪਣੇ ਹਰ ਪ੍ਰੋਗਰਾਮਾਂ ਦੇ ਵਿੱਚ ਇਨਵਾਈਟ ਕਰਦੇ ਨੇ ਉਹਨਾਂ ਨੂੰ ਮਿਲ ਕੇ ਬਿਠਾਉਂਦੇ ਨੇ ਔਰ ਇੱਕ ਸੱਦ ਭਾਵਨਾ ਪਿਆਰ ਔਰ ਆਪਸੀ ਭਾਈਚਾਰੇ ਦਾ ਬਹੁਤ ਵਧੀਆ ਸੰਦੇਸ਼ ਹੈ ਇਸ ਮੁਬਾਰਕ ਦਿਨ ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਲੱਖ ਲੱਖ ਵਧਾਈ ਅੱਜ ਕਾਦੀਆਂ ਵਿਖੇ Eid ਦੀ ਮੁਬਾਰਕਬਾਦ ਸਾਡੇ ਅਹਿਮਦੀਆ ਜਮਾਤ ਜਿਹੜੇ ਹਮੇਸ਼ਾ ਪਿਆਰ ਵੰਡਦੇ ਰਹੇ ਨੇ ਔਰ ਲੋਕਾਂ ਲਈ ਸੁੱਖ ਮੰਗਦੇ ਰਹਿੰਦੇ ਅੱਜ ਉਹਨਾਂ ਨੂੰ ਸਮੁੱਚੀ ਟੀਮ ਦਾ ਮੁਬਾਰਕਬਾਦ ਦੇਣ ਪਹੁੰਚੇ ਆ ਬਾਕੀ ਵੀ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵੱਸ ਰਹੇ ਸਾਰੇ ਸਾਡੇ ਭਾਈਚਾਰੇ ਨੂੰ ਸਾਡੇ ਸਾਰੇ ਪਰਿਵਾਰਾਂ ਨੂੰ Eid ਦੀਆਂ ਬਹੁਤ ਬਹੁਤ ਮੁਬਾਰਕਬਾਦ ਅੱਜ ਈਦ-ਉਲ-ਫਿੱਤਰ ਦੇ ਮੌਕੇ ਤੇ ਮੈਂ ਜਮਾਤ ਅਹਿਮਦੀ ਦਾ ਦਫ਼ਤਰ ਆਇਆ ਹਾਂ ਖਾਨ ਸਾਹਿਬ ਤੇ ਸਾਰੀ ਜਿੰਨੀ ਵੀ ਜਮਾਤ ਦੇ ਨੁਮਾਇंदे ਨੇ ਸਾਰੇ ਇੱਥੇ ਬਿਸ਼ਿੰਦੇ ਨੇ ਸਾਡੇ ਭਾਈਚਾਰੇ ਦੇ ਸਾਰਿਆਂ ਨੂੰ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਲੱਖ ਲੱਖ ਵਧਾਈ ਦਿੰਦਾ ਤੇ ਮੇਰੇ ਸਾਥੀ ਜਿਹੜੇ ਮੇਰੇ ਨਾਲ ਆਏ ਨੇ ਪੰਜ ਸਰਪੰਚ ਸਾਰਿਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਸੁਖਵੀਰ ਸਿੰਘ ਜੀ ਬਾਦਲ ਵਿਕਰਮਜੀਤ ਸਿੰਘ ਜੀ ਮਜੀਠੀਆ ਵੱਲੋਂ ਸਾਰਿਆਂ ਵੱਲੋਂ ਆਪਣੇ ਮੁਸਲਮ ਭਾਈਚਾਰੇ ਨੂੰ ਮੈਂ ਇਸ ਦਿਨ ਦੀ ਲੱਖ ਲੱਖ ਵਧਾਈ ਦਿਨਾਂ ਤੇ ਖੁਦਾ ਦੇ ਅੱਗੇ ਦੁਆ ਕਰਦਾ ਕਿ ਸਾਰਿਆਂ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖੇ ਸਾਰਿਆਂ ਨੂੰ ਨਾਮ ਬੰਦਗੀ ਵਾਲੇ ਪਾਸੇ ਲਜਾਏ ਤੇ ਤੰਦਰੁਸਤੀਆਂ ਬਖਸ਼ੇ ਮੈਂ ਵਿਜੇ ਕੁਮਾਰ ਬਲਾਕ ਨੋਡਲ ਅਕਸਰ ਕਾਦੀਆਵਨ ਅੱਜ ਮੈਂ ਐਂਦੀਆ ਜਮਾਤ ਦੇ ਹੈੱਡ ਕੁਆਰਟਰ ਕਾਦੀਆ ਵਿਖੇ ਈਦੁਲ ਫਿਤਰ ਦੇ ਇਤਿਹਾਦ ਦੇ ਸਬੰਧ ਦੇ ਵਿੱਚ ਆਪਣੇ ਅਹਿਮਦਿਆ ਭਾਈ ਚੈਨਲ ਈਦ ਮਨਾਉਣ ਵਾਸਤੇ ਉਹਨਾਂ ਨੂੰ ਵਧਾਈਆਂ ਦੇਣ ਵਾਸਤੇ ਇੱਥੇ ਪਹੁੰਚਿਆ ਆ ਤੇ ਸੰਸਾਦ ਦੇ ਵਿੱਚ ਅੱਜ ਜਿੱਥੇ ਵੀ ਸਾਡੇ ਭਰਾ ਬੈਠੇ ਨੇ ਸਾਰਿਆਂ ਨੂੰ ਹੀ ਈਦੁਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਇਸੇ ਤਰ੍ਹਾਂ ਦਾ ਹੀ ਪ੍ਰੇਮ ਪਿਆਰ ਜਿਹੜਾ ਆ ਸਾਰੇ ਹੀ ਮਜਬਾ ਦੇ ਵਿੱਚ ਬਣਿਆ ਰਹੇ ਤੇ ਅੱਜ ਇੱਥੇ ਆ ਕੇ ਬਹੁਤ ਹੀ ਵਧੀਆ ਲੱਗਿਆ ਇੱਥੇ ਸਾਨੂੰ ਮਤਲਬ ਬਹੁਤ ਹੀ ਭਰਾਤਰੀ ਭਾਵ ਦਾ ਜਿਹੜਾ ਆ ਉਹ ਮਾਹੌਲ ਦੇਖਣ ਨੂੰ ਮਿਲਿਆ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨਾਲ ਹਮੇਸ਼ਾ ਹੀ ਸਮਾਜ ਦੇ ਵਿੱਚ ਜਿਹੜੀ ਹੈ ਉਹ ਪ੍ਰਗਤੀ ਹੁੰਦੀ ਹੈ ਤੇ ਮੈਂ ਆਸ ਕਰਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਹੁੰਦੇ ਰਹਿਣੇ ਚਾਹੀਦੇ ਆ ਤੇ ਮੈਂ ਆਸਤੇ ਵਿੱਚ ਹੀ ਕਵਾਂਗਾ ਕਿ ਪੂਰੇ ਸੰਸਾਰ ਦੇ ਵਿੱਚ ਜਿਹੜੇ ਸਾਡੇ ਆਂਧੀਆਂ ਭਾਈਚਾਰੇ ਨਾਲ ਸੰਬੰਧਿਤ ਸਾਰੇ ਕਮਿਊਨਿਟੀ ਬੈਠੀ ਆ ਸਾਰੇ ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀਆਂ ਬਹੁਤ ਬਹੁਤ ਮੁਬਾਰਕਾਂ ਧੰਨਵਾਦ